ਇਹ ਤਸਵੀਰਾਂ Patiala ਦੀਆਂ ਨੇ। ਇੱਥੇ ਪੁਲਿਸ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਇਹ ਤਮਾਮ ਕਿਸਾਨ ਨਿਊ ਮੋਤੀ ਮਹਿਲ ਦਾ ਘਿਰਾਓ ਕਰਨ ਲਈ ਜਾ ਰਹੇ ਸਨ। ਪੁਲਿਸ ਨੇ ਸ਼ਹਿਰ ਦੇ ਐਂਟਰੀ ਪੁਆਇੰਟਾਂ ਤੇ ਹੀ ਕਿਸਾਨਾਂ ਨੂੰ ਰੋਕ ਲਿਆ। ਜਿਹੜੇ ਵੀ ਕਿਸਾਨਾਂ ਨੇ ਪੁਲਿਸ ਰੋਕਾਂ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਹ ਪ੍ਰਦਰਸ਼ਨਕਾਰੀ ਪਿੰਡ ਸੇਹਰਾ ਵਿੱਚ ਕਿਸਾਨ ਸੁਰਿੰਦਰਪਾਲ ਸਿੰਘ ਦੀ ਮੌਤ ਸੰਬੰਧੀ BJP ਆਗੂ ਹਰਵਿੰਦਰ ਸਿੰਘ ਦੀ ਗ੍ਰਿਫਤਾਰੀ ਚਾਹੁੰਦੇ ਨੇ। ਇੰਨਾ ਹੀ ਨਹੀਂ, ਇਹਨਾਂ ਦੀ ਮੰਗ ਹੈ ਕਿ Patiala ਤੋਂ BJP ਉਮੀਦਵਾਰ Preneet Kaur ਤੇ ਵੀ ਕਾਰਵਾਈ ਹੋਵੇ।
ਸਰ, FIR ਤਾਂ ਦਰਜ ਕਰ ਲਈ ਸੀ, ਠੀਕ ਆ, ਪਰ ਉੱਥੋਂ ਦਾ ਜਿਹੜਾ ਮੇਨ ਐਕਸੀਡੈਂਟ ਦੀ ਜਿਹੜੀ ਆਹ ਆਪਣੀ ਘਟਨਾ ਵਾਪਰੀ ਆ, ਉਹ ਕਿਹਦੇ ਕਾਰਨ ਵਾਪਰੀ ਆ? Preneet Kaur ਦੇ ਕਾਰਨ। ਉਹਨਾਂ ਤੇ FIR ਨਹੀਂ ਹੋਈ ਹੈਗੀ। ਹੁਣ ਸਾਡੇ ਬਿਆਨ ਹੋਏ ਨੇ, ਅਸੀਂ ਉਹਨਾਂ ਦਾ ਨਾਂ ਲਿਆ ਵਿੱਚ, ਕਿਉਂਕਿ ਜਦੋਂ ਗੱਡੀ ਦੇ ਵਿੱਚ ਨਿਕਲਦੀ ਆ Preneet Kaur, ਉਹ ਇਹ ਕਹਿੰਦੀ ਜਾ ਰਹੀ ਆ, ਕਹਿੰਦੀ ਇਹਨੂੰ ਪਾਸੇ ਹਟਾਓ, ਮੈਂ ਅੱਗੇ ਜਾਣਾ। ਇਹਦਾ ਮਤਲਬ ਵੀ ਜੇ ਉਹਨੇ ਇਸ਼ਾਰਾ ਕਰਿਆ ਤਾਂ ਉਹਦੇ ਗੁੰਡਿਆਂ ਨੇ ਸਾਡੇ ਨਾਲ ਧੱਕਾ ਮੁੱਕੀ ਕਰੀ, ਤਾਂ ਸਾਡੇ ਕਿਸਾਨ ਆਗੂ ਦੀ ਜਾਨ ਗਈ ਆ। ਸਾਡੇ ਭਰਾ ਸੁਰਿੰਦਰ ਸਿੰਘ, ਇਹਨਾਂ ਦੇ ਵੀ ਬਿਆਨ ਹੋਏ ਨੇ, ਇਹਨਾਂ ਵੱਲੋਂ ਵੀ ਇਹੀ ਕਿਹਾ ਗਿਆ। ਪਰਿਵਾਰ ਲਈ ਤਾਂ ਇਹੀ ਮੰਗ ਕਰਦੇ ਹਾਂ ਅਸੀਂ ਸਰਕਾਰ ਤੋਂ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਿਆ ਜਾਵੇ। Preneet Kaur ਤੇ ਵੀ, ਇਹਨਾਂ ਦੇ ਗੁੰਡਿਆਂ ਤੇ ਵੀ ਪਰਚਾ ਦਰਜ ਕਰਿਆ ਜਾਵੇ, ਜਿਹੜਾ ਨੇ ਇਹ ਅਣਹੋਣੀ ਘੋਰ ਸਾਡੇ ਨਾਲ ਇਹ ਬਦਤਮੀਜ਼ੀ ਕਰੀ ਆ, ਸਾਡਾ ਕਿਸਾਨ ਆਗੂ ਸ਼ਹੀਦ ਕਰਤਾ।
ਜੋ ਅਸੀਂ ਇਹਨਾਂ ਨੂੰ ਟਾਈਮ ਦਿਆ ਸੀਗਾ 2 ਦਿਨਾਂ ਦਾ, ਪਹਿਲਾਂ ਤਾਂ ਪਰਚੇ ਦਰਜ ਦੀ ਗੱਲ ਸੀਗੀ, ਪਰਚਾ ਦਰਜ ਹੋ ਗਿਆ। ਉਹ ਤੋਂ ਬਾਅਦ ਇਹਨਾਂ ਨੂੰ ਅਰੈਸਟ ਦੀ ਗੱਲ ਕਰੀ ਸੀ ਵੀ ਜਿਹੜਾ ਦੋਸ਼ੀ ਆ ਉਹਨੂੰ ਅਰੈਸਟ ਕਰਿਆ ਜਾਵੇ। ਜੋ ਅਰੈਸਟ 2 ਦਿਨਾਂ ਦਾ ਟਾਈਮ ਸੀਗਾ ਇਹਨਾਂ ਦਾ, ਕੱਲ੍ਹ 7 ਤਰੀਕ ਦਾ ਸੀਗਾ। 8 ਤਰੀਕ ਨੂੰ ਅਸੀਂ ਫਿਰ ਕਿਹਾ ਸੀਗਾ ਮੋਤੀ ਬਾਗ ਅਸੀਂ ਇੱਥੇ ਇਕੱਠੇ ਹੋਣਾ। ਕੱਲ੍ਹ ਤੱਕ ਜਦੋਂ ਇੱਥੇ ਨਹੀਂ ਅਰੈਸਟ ਕਰਿਆ ਗਿਆ ਦੋਸ਼ੀ, ਤਾਂ ਅੱਜ ਅਸੀਂ ਇੱਥੇ ਜਦੋਂ ਮੋਤੀ ਬਾਗ ਗੁਰਦੁਆਰਾ ਸਾਹਿਬ ਆ ਰਹੇ ਸੀਗੇ, ਤਾਂ ਜੋ ਅੱਜ ਸਾਨੂੰ Punjab ਸਰਕਾਰ ਦਾ ਰੁਖ ਦੇਖਣ ਨੂੰ ਮਿਲਿਆ, ਇੰਨਾ ਜ਼ਿਆਦਾ ਮਨ ਦੁਖੀ ਹੋਇਆ ਉਹਦੇ 'ਚ, ਕਿਉਂਕਿ ਇੱਕ ਪਾਸੇ Punjab ਸਰਕਾਰ ਕਿਸਾਨਾਂ ਦੀ ਹਿਤੈਸ਼ੀ ਬਣਦੀ ਹੈ, ਇੱਕ ਪਾਸੇ ਅੱਜ ਇੱਦਾਂ ਜ਼ਿਆਦਾ ਫੋਰਸ ਲਾਈ ਹੋਈ ਸੀ ਸਾਡੇ ਬੰਦੇ ਰਸਤੇ 'ਚ ਅਰੈਸਟ ਕਰਿਆ ਗਿਆ ਥਾਂ ਥਾਂ, ਵੀ ਕੋਈ ਹਜ਼ਾਰ ਖੰਡ ਬੰਦਾ ਸਾਡਾ ਕਿਸਾਨ ਜਿਹੜਾ ਸੀਗਾ, ਵੀਰ ਤੇ ਬੀਬੀਆਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਰਸਤੇ 'ਚ। ਉਹਨਾਂ ਨੇ ਕਲੀਅਰ ਕਰਤਾ ਵੀ ਜੋ ਇਹ ਸਰਕਾਰ ਚੱਲ ਰਹੀ ਹੈ BJP ਦੇ ਇਸ਼ਾਰਿਆਂ ਤੇ ਚੱਲਦੀ ਹੈ, ਕਿਉਂਕਿ ਅਸੀਂ ਆਪਣਾ ਜਿਹੜਾ ਸ਼ਹੀਦ ਕਿਸਾਨ ਹੈ ਉਹਨੂੰ ਇਨਸਾਫ ਦਿਵਾਉਣ ਲਈ, ਵੀ ਜਿਹੜਾ ਉਹਦਾ ਦੋਸ਼ੀ ਹੈ ਉਹਨੂੰ ਸਜ਼ਾ ਦਿਵਾਉਣ ਲਈ ਮਹਿਲ ਦੇ ਮੂਹਰੇ ਬਹਿਣਾ ਸੀਗਾ। ਕੋਈ ਸਾਨੂੰ ਆਹ ਨਹੀਂ ਸੀ ਇਸ ਨਾਲ ਜਾਤੀ ਦੁਸ਼ਮਣੀ ਹੈ, ਕਿਉਂਕਿ ਮਹਾਰਾਣੀ ਸਾਹਿਬ ਪਹਿਲਾਂ ਵੀ ਇੱਥੇ ਹੀ ਰਹਿੰਦੇ ਸੀਗੇ, ਉਦੋਂ ਨਾ ਕਿਸੇ ਨੇ ਕੋਈ ਕਿਹਾ ਇਹਨਾਂ ਨੂੰ। ਜਦੋਂ ਇਹ ਵਿਰੋਧ ਹੈ ਜਿਹੜਾ BJP ਦਾ ਵਿਰੋਧ ਹੈ, ਜਿਹਦੇ ਕਰਕੇ ਅਸੀਂ ਅੱਜ ਮਹਾਰਾਣੀ ਦੇ ਮਹਿਲ ਦੇ ਮੂਹਰੇ ਰੋਸ ਪ੍ਰਦਰਸ਼ਨ ਕਰਨਾ ਸੀਗਾ, ਪਰ ਜੋ ਹਾਲਾਤ ਅੱਜ ਬਣੇ ਨੇ, ਰਸਤੇ 'ਚ ਸਾਨੂੰ ਡਾਂਗਾਂ ਵੀ ਮਾਰੀਆਂ ਗਈਆਂ, ਵਿੱਚ ਰੋਕਿਆ ਗਿਆ ਪ੍ਰਸ਼ਾਸਨ ਵੱਲੋਂ, ਸਾਡੇ ਬੰਦੇ ਅਰੈਸਟ ਕਰੇ ਗਏ, ਉਹ ਤੁਹਾਡੇ ਸਾਹਮਣੇ।
ਸੋ ਹੁਣ ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ ਤੁਹਾਡੀ?
ਰਣਨੀਤੀ ਇਹ ਹੈ ਵੀ ਹੁਣ ਦੇਖਦੇ ਹਾਂ ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਸਾਨੂੰ ਇੱਥੋਂ ਜਾਣ ਦਿਓ, ਵੀ ਇਹ ਬੈਰੀਕੇਡ ਜਿਹੜੇ ਲਾਏ ਹੋਏ ਨੇ ਇਹਨੂੰ ਪਰਾਂ ਹਟਾਓ। ਪਰ ਸਾਨੂੰ ਲੱਗਦਾ ਵੀ ਪਿਆਰ 'ਚ ਤਾਂ ਇਹਨਾਂ ਨੇ ਜਾਣ ਦੇਣਾ ਨਹੀਂ। ਸਾਡੇ ਜਿਹੜੇ ਵੀਰ ਆ ਜਾਣਗੇ ਹਲੇ ਹੋਰ, ਜਿਹੜੇ ਰਸਤੇ 'ਚ ਇਹਨਾਂ ਨੇ ਰੋਕੇ ਹੋਏ ਆ, ਉਹਨਾਂ ਨੂੰ ਰਿਹਾ ਕਰਾ ਕੇ ਉਹ ਤੋਂ ਬਾਅਦ ਇਕੱਠੇ ਹੋ ਕੇ ਫਿਰ ਜ਼ੋਰ ਮਾਰ ਕੇ ਅਸੀਂ ਅੱਗੇ ਜਾਵਾਂਗੇ। ਅੱਗੇ ਜਾ ਕੇ ਫਿਰ ਜਿਹੜਾ ਹੈਗਾ ਇਨਸਾਫ ਦਿਵਾਉਣ ਦੀ ਗੱਲ ਆ, ਸਾਡੇ ਜਿਹੜਾ ਸ਼ਹੀਦ ਉਹਨੂੰ ਇਨਸਾਫ ਦਿਵਾਵਾਂਗੇ।
ਸਰ, ਇੱਕ ਦਿਨ ਦਾ ਧਰਨਾ ਇੱਕ ਵੱਧ ਵੀ ਸਕਦਾ ਹੈ?
ਨਹੀਂ, ਵੱਧ ਸਕਦਾ ਹੈ, ਇੱਕ ਦਿਨ ਦਾ ਨਹੀਂ ਹੈਗਾ ਜੀ। ਇਹਦੇ ਤਾਂ ਇਹ ਵੀ ਜਦੋਂ ਤੱਕ ਉਹਨੂੰ ਅਰੈਸਟ ਨਹੀਂ ਕਰਿਆ ਜਾਂਦਾ ਜਿਹੜਾ ਦੋਸ਼ੀ ਹੈ, ਉਦੋਂ ਤੱਕ ਚੱਲੂਗਾ। ਜਿਹੜਾ ਸਾਡਾ ਕਿਸਾਨ ਹੈ ਉਹਨੂੰ ਸ਼ਹੀਦ ਦਾ ਦਰਜਾ ਦੇਣਾ, ਉਹ ਤੋਂ ਬਾਅਦ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ।
ਹੁਣ ਤਾਂ ਜੀ ਦੇਖੋ, ਜਥੇਬੰਦੀਆਂ ਦੀ ਕਾਲ ਸੀ, ਸਾਡਾ 2 ਦਿਨ ਦਾ ਸਮਾਂ ਇਹਨਾਂ ਨੂੰ ਦਿੱਤਾ ਸੀ ਵੀ ਗ੍ਰਿਫਤਾਰ ਕਰਨ ਦਾ, ਪਰ ਉਹ 2 ਦਿਨ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ, ਕੋਈ ਗੱਲ ਨਹੀਂ ਦੁਬਾਰਾ ਹੋਈ, ਕੋਈ ਗੱਲਬਾਤ ਨਹੀਂ ਹੋਈ ਤੇ ਉਹਦੇ ਕਾਰਨ ਹੀ ਆਪਣਾ ਆਪਾਂ ਨੇ ਹੁਣ ਦੁਬਾਰਾ ਪ੍ਰੋਟੈਸਟ ਸ਼ੁਰੂ ਕਰਿਆ।
ਗ੍ਰਿਫਤਾਰ ਕਰਨ ਵਾਸਤੇ ਪਹੁੰਚੇ ਜੀ। ਗ੍ਰਿਫਤਾਰ ਕਰਕੇ ਧਰਨਾ ਲਾਇਆ ਗਿਆ ਜੀ।
ਸਰਕਾਰ ਤੋਂ ਤਾਂ ਇਹੀ ਬੇਨਤੀ ਹੈ ਜੀ ਵੀ ਆਪਣਾ ਇਨਸਾਫ ਮਿਲਣਾ ਚਾਹੀਦਾ ਸਾਨੂੰ।